ਗਾਈਆਂ ਦੋ ਹੱਥ ਨਾਲ ਪਾਣੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਦੀਆਂ ਨੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਠੀਕ ਹੈ ਬਾਬਾ ਜੀ, ਵਧੀਆ, ਤੁਸੀਂ ਦੱਸੋ?
ਠੀਕ ਠਾਕ। ਬਾਈ ਜਿਹੜੀ ਪਰਸੋਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂ, ਬਹੁਤ ਵਧੀਆ ਰਿਸਪੌਂਸ ਰਿਹਾ ਜੀ, ਉਹਦਾ ਸਾਰਾ ਮਾਲ ਸੇਲ ਹੋ ਗਿਆ ਸੀਗਾ ਬਾਬਾ ਜੀ। ਬਸ ਦੂਜਾ ਮੈਨੂੰ ਵੀ ਕੋਈ ਸ਼ਾਮ ਨੂੰ ਵੇਚੇ, ਕੋਈ ਦੂਜੇ ਦਿਨ ਵਹਿੜਾਂ ਸਾਰੀਆਂ ਵੇਚੀਆਂ ਸੀਗੀਆਂ।
ਠੀਕ ਆ। ਠੀਕ ਆ।
ਇਹ ਮਾਲ ਆਪਾਂ ਕੱਲ੍ਹ ਹੀ ਲਿਆ ਗਾ ਸਾਰਾ, ਤੇ ਬਾਕੀ ਬਹੁਤ ਸੋਹਣਾ ਮਾਲ ਵਿਕ ਰਿਹਾ ਹੈਗਾ।
ਠੀਕ ਆ।
ਥੋੜਾ ਜਿਹਾ ਮੰਡੀਆਂ ਕਰਕੇ ਬਾਹਰੋਂ ਮਾਲ ਨਹੀਂ ਓਨਾ ਮਿਲ ਰਿਹਾ, ਤੇ ਗਾਹਕ ਬਹੁਤ ਵਧੀਆ, ਪਰਮਾਤਮਾ ਸ਼ੁਕਰ ਹੈਗਾ, ਬਾਬੇ ਨਾਨਕ ਦੀ ਕਿਰਪਾ ਪੂਰੀ।
ਠੀਕ ਆ। ਠੀਕ ਆ। ਮੁੱਲ ਵੀ ਜਾਇਜ਼ ਸੀ ਹਨਾ?
ਹਾਂ, ਮੁੱਲ ਜਾਇਜ਼ ਜੀ। ਪਤਾ ਕੀ ਗੱਲ ਹੈ ਜੀ, ਹੁਣ ਆਪਾਂ ਨਜਾਇਜ਼ ਮੁੱਲ ਕਰਾਂਗੇ ਫਿਰ ਅਗਲੇ ਨੂੰ ਔਖਾ ਲੱਗਦਾ, ਦੂਰੋਂ ਜਿਹਨੇ ਚੱਲ ਕੇ ਆਉਣਾ ਉਹਦੇ ਲਈ ਮੁਸ਼ਕਲ ਹੋ ਜਾਂਦੀ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਜੱਗੀ ਆ ਜੀ, ਪਿੰਡ ਬਰਨਾਲਾ ਗਾ, ਕੋਠੇ ਗੁਰੂ ਰਾਮਦਾਸ ਨਗਰ ਆ, ਸੇਖਾ ਰੋਡ ਬਰਨਾਲਾ ਤੇ ਪੈਂਦੇ ਆ।
ਠੀਕ ਆ।
ਜਿਹੜਾ ਧੂਰੀ ਨੂੰ ਧੂਰੀ ਦੀ ਰਣੀਕਿਆਂ ਵਾਲਾ ਰੋਡ ਆ ਨਾ, ਉਸ ਰੋਡ ਦੇ ਉੱਤੇ ਆ। ਲੁਧਿਆਣਾ ਰੋਡ ਤੋਂ ਧੂਰੀ ਰਣੀਕਿਆਂ ਰੋਡ ਜਾਂਦਾ, ਉਸ ਰੋਡ ਦੇ ਉੱਤੇ ਹੀ ਆਪਣਾ ਕਿਲੋਮੀਟਰ ਲੁਧਿਆਣਾ ਰੋਡ ਤੋਂ ਘਰ ਆ।
ਠੀਕ ਆ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
9815569107 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਸੂਆ ਦੂਜਾ ਸੂਈ ਆ ਬਾਬਾ ਜੀ, ਰਾਤ ਸੂਈ ਆ ਇਹ, ਕੱਲ ਸੂਈ ਹੈਗੀ 4 ਵਜੇ ਸ਼ਾਮ ਨੂੰ।
ਠੀਕ ਹੈ ਜੀ। ਠੀਕ ਆ।
ਕੱਲ ਵੀ ਆਪਾਂ ਬੱਚਾ ਚੰਗਾ ਕੇ ਆਏ, ਮੰਨੋ ਵੀ 2-2.5 ਕਿਲੋ ਬੋਲੀ ਕੱਢਤੀ ਸੀ, 4 ਕਿਲੋ ਆਪਾਂ ਸਵੇਰੇ ਖਾਲੀ ਕਰਤੀ ਸੀਗੀ।
ਠੀਕ ਆ। ਠੀਕ ਆ।
ਥੋੜੀ ਜਿਹੀ ਗਰਮੀ ਜ਼ਿਆਦੇ ਆ, ਤੁਹਾਨੂੰ ਪਤਾ ਗਰਮੀ ਦੇ ਕਾਰਨ ਵਹਿੜਾਂ ਥੋੜੀਆਂ ਨਰਮ ਸੂ ਪੈਂਦੀਆਂ ਨੇ, ਗੱਡੀ ਗੱਡੀ 'ਚ ਚੜ ਕੇ
ਠੀਕ ਆ। ਠੀਕ ਆ।
ਨਰਮ ਸੂ ਪੈਂਦੀਆਂ ਨੇ ਗਾਵਾਂ ਥੋੜੀਆਂ ਜਿਹੀਆਂ।
ਅਡਰ ਕਮਾਲ ਦਾ ਤੇ ਥਣ ਥੁਣ ਚੰਗਾ।
ਚੁਆਈ ਚੁਈ ਬਹੁਤ ਚੰਗੀ ਆ ਬਾਬਾ ਜੀ, ਚੁਆਈ ਦਾ ਤਾਂ ਨਾ ਅੰਤ ਹੀ ਨਹੀਂ ਕੋਈ।
ਠੀਕ ਹੈ।
ਮਾੜੀ ਲੰਮੀ ਫੜ ਪੁੱਤ, ਪੈਰ ਨਾ ਵੜ ਦੇ।
ਜੇਰ ਜੂਰ ਪੈ ਗਈ?
ਹਾਂਜੀ, ਜੇਰ ਜਿਹੜੀ ਵਹਿੜ ਆਪਣੇ ਕੋਲੇ ਸੂਈ ਵੀ ਹੋਊਗੀ, ਜੇਰ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਪ੍ਰੋਪਰ।
ਠੀਕ ਆ। ਤੇ ਬੱਚਾ ਬੱਚਾ?
ਹਾਂਜੀ, ਬੱਚਾ ਮਗਰ ਬਾਬਾ ਜੀ।
ਠੀਕ ਆ। ਤੇ ਮੁੱਲ ਕੀ ਆ ਇਹਦਾ?
ਬਾਬਾ ਜੀ ਇਹਦਾ ਮੁੱਲ ਬਸ ਐ ਮੰਨੋ ਵੀ ਆਪਾਂ ਨਾ ਛੋੜ ਛੱਪੇ ਵਾਲੇ ਮੁੱਲ ਹੀ ਕਰਨੇ ਅੱਜ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਇੱਕ, ਤਾਂ ਇਹਦਾ ਮੁੱਲ ਚਾਹੇ 60 ਕਰਾ ਲਓ, 62 ਕਰਾ ਲਓ, ਆਪਾਂ 57,000 ਦੀ ਗਾਂ ਦੇ ਦਾਂਗੇ ਬਾਬਾ ਜੀ ਇਹ।
ਠੀਕ ਆ। ਮੁੱਲ ਕਰਾਉਣਾ ਬਈ 60 ਕਰਾ ਲਓ, 62 ਕਰਾ ਲਓ, 57,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਜਰਸੀ ਆ।
ਚਵਾਈ ਚੂਈ ਦੀ ਐਨ ਓਕੇ ਆ ਜਮਾਂ ਜੀ। ਚਵਾਈ ਚੂਈ ਦੀ ਤਾਂ ਤੁਸੀਂ ਐ ਮੰਨੋ ਵੀ ਕੋਈ ਵੀ ਵੀਰ ਚਵਾਈ ਕਾਰਨ ਤਾਂ ਦੇਖਣ ਆਵੇ ਹੀ ਨਾ।
ਠੀਕ ਆ।
ਚਵਾਈ ਚੂਈ ਦਾ ਤੁਸੀਂ ਐ ਮੰਨ ਲਓ, ਬਸ ਰੰਗ ਰੂਪ ਜਿਹੜਾ ਹੈਗਾ ਉਹ ਦਿਖਾ ਦੇ ਬਾਬਾ ਜੀ ਨੇੜੇ ਕਰਕੇ।
ਠੀਕ ਆ। ਗਰਮੀ ਗਰਮੀ। ਚਵਾਈ ਦੇਖੋ, ਚਵਾਈ ਦੇਖੋ, ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਹਨਾ।
ਚਵਾਈ ਦੀ ਤਾਂ ਬਹੁਤ ਟੌਪ ਆ ਜੀ, ਦੁੱਧ ਵੀ 14-15 ਕਿਲੋ ਪਾ ਦੂਗੀ ਬਾਬਾ ਜੀ।
ਠੀਕ ਆ।
ਥੋੜੀ ਨਰਮ ਸੂਈ ਆ ਵੱਛੀ, ਗੱਡੀ ਗੁੱਡੀ ਚੜ ਕੇ ਛਲਕ ਕੇ ਸੂ ਪੈਂਦੀਆਂ ਨੇ ਥੋੜ੍ਹੀਆਂ ਜਿਹੀਆਂ।
ਠੀਕ ਆ।
ਬਾਕੀ ਮਗਰ ਬੱਚਾ ਹੈਗਾ ਇਹਦੇ,
ਬੱਚਾ ਮਗਰ ਬੱਚਾ, ਸੂਈ ਸਵਾਈ, ਚਵਾਈ ਚੁਈ ਬਹੁਤ ਚੰਗੀ ਆ। ਥਣ ਦਿਖਾ ਦੇ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਪੂਰੀ ਟੌਪ ਬਾਬਾ ਜੀ, ਬਾਕੀ ਨਾ ਕੋਈ ਵੀ ਵੀਰ ਇਹਨੂੰ ਛੋਟੀ ਨਾ ਸਮਝੇ, ਮਤਲਬ ਵੱਡੀਆਂ ਜਰਸੀਆਂ 'ਚ ਪੈਂਦੀ ਆ, ਪੰਜਾਬ ਵਾਲੀ ਜਰਸੀ ਆ ਪਿਓਰ।
ਬਰੀਡ ਵਾਈਜ਼ ਬਹੁਤ ਚੰਗੀ ਵੈੜ।
ਮੂੰਹ ਮਾ ਦਿਖਾ ਦਿਓ ਜੀ।
ਠੀਕ ਆ, ਫੇਸ ਦਿਖਾਈਏ ਬਈ, ਫੇਸ ਬਹੁਤ ਚੰਗਾ। ਹੁਣ ਕੱਟ ਦੇ ਬਈ। ਫੇਸ ਦਿਖਾ ਬਈ, ਫੇਸ ਬਹੁਤ ਚੰਗਾ ਹੈਗਾ।
ਬੜਾ ਸੋਹਣਾ ਮੂੰਹ ਮਾਂ ਇਹ ਦੇਖੋ, ਟੋਆ ਟੋਆ ਬੁੱਧੀ ਬੁੱਧੀ ਪੂਰੀ।
ਸਹੀ ਗੱਲ ਆ।
ਬਾਕੀ ਤਾਜੀ ਸੂਈ ਹੈਗੀ, ਰਾਤ ਹੀ ਹਜੇ ਵਿਚਾਰੀ ਹੈ ਨਾ, ਖਾਧਾ ਪੀਤਾ ਵੀ ਨਹੀਂ ਇੰਨਾ ਕੁਛ ਇਹਨੇ।
ਠੀਕ ਆ। ਠੀਕ ਆ। ਮੁੱਲ ਬਈ ਇਹਦਾ?
ਮੁੱਲ 57,000 ਦੀ ਦੇ ਦਾਂਗੇ ਬਾਬਾ ਜੀ, ਮੁੱਲ ਕਰਤਾ ਸੀ ਆਪਾਂ ਪਹਿਲਾਂ।
57। ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਸੂਆ ਦੂਜਾ ਬਾਬਾ ਜੀ, ਇਹ ਪਰਸੋਂ ਦੀ ਸੂਈ ਹੋਈ ਆ, ਪਰਸੋਂ ਸ਼ਾਮ ਨੂੰ ਸੂਈ ਹੈਗੀ।
ਠੀਕ ਆ।
ਐਵੇਂ ਇਹ ਥੱਲੇ ਹੁਣ ਇਸ ਟਾਈਮ 15 ਕਿਲੋ ਬੌਲੀ ਜਮਾ ਨੱਟ ਤਿਆਰ ਆ, 14 ਜਿਹੜੀ ਕਿਲੋ ਵਾਲੀ ਆ ਉਹ ਆ, 7 ਕਿਲੋ ਚਾਹੇ ਕੰਡਾ ਲਾ ਕੇ ਲੈ ਜਾਏ ਅਗਲਾ।
ਠੀਕ ਆ। ਠੀਕ ਆ। ਠੀਕ ਆ।
ਪਲੂਣ ਦਾ ਦੁੱਧ 20 ਕਿਲੋ ਦਿੱਤਾ ਹੋਇਆ ਜੀ। ਥੋੜੀ ਜਿਹੀ ਪਤਲੀ ਹੈਗੀ, ਕੱਦ ਕੁੱਦ ਬਹੁਤ ਜ਼ਿਆਦਾ, ਜੇ ਕਿਸੇ ਚਾਰ ਚੂਰ ਵਾਲੇ ਵੀਰ ਦੇ ਹੱਥ ਲੱਗ ਗਈ।
ਬੱਚਾ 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 ਕੀ ਹੈ?
ਬੱਚਾ ਜੀ ਬੱਚਾ।
ਬੱਚਾ ਬਾਈ, ਠੀਕ ਆ।
ਐ ਮੰਨ ਲਓ ਜੇ ਕੋਈ ਚਾਰ ਚੂਰ ਵਾਲਾ ਵੀਰ ਲੈ ਗਿਆ ਤਾਂ ਤੁਸੀਂ ਐ ਮੰਨ ਲਓ ਵੀ ਆਉਂਦੇ ਸਾਲ ਨੂੰ ਚਾਹੇ ਇਹਨੂੰ ਲੱਖ ਵਾਲੀ ਤਿਆਰ ਕਰ ਲਵੇ।
ਠੀਕ ਆ। ਢਾਂਚਾ ਚੰਗਾ, ਵੱਡਾ ਕੱਦ, ਥਣ ਥੁਣ ਚੰਗਾ।
ਥੋੜਾ ਜਿਹਾ ਨਾ ਪੱਕਾ ਮੰਨਦੀ ਹੈਗੀ ਬੈੜ, ਇਹਦੇ ਨਹੁੰ ਬਣਵਾਏ ਹੋਏ ਆ ਜੀ।
ਠੀਕ ਆ।
ਉਹਦੇ ਘਰ ਚਵਾਈ ਚਬੂਈ ਤਾਂ ਤੁਸੀਂ ਐ ਮੰਨ ਲਓ ਚਾਹੇ ਇੱਥੇ ਬੀਜ ਖੜਾ ਕੇ ਚੋ ਲਿਆ।
ਚਵਾਈ ਬਹੁਤ ਚੰਗੀ ਹੈ ਨਾ।
ਮੈਂ ਕਿਹਾ ਚਵਾਈ ਦੀ ਤਾਂ ਏਡੀ ਟੌਪ ਕਲਾਸ ਆ ਨਾ।
ਸਹੀ ਗੱਲ ਆ ਬਾਈ, ਕੀ ਬਾਤ ਆ, ਚਵਾਈ ਬਹੁਤ ਚੰਗੀ ਹੈ।
ਬਾਕੀ ਦੁੱਧ ਵੀ ਬਾਬਾ ਜੀ 20 ਕਿਲੋ ਦੀ ਆਪਣੀ ਗਾਰੰਟੀ ਆ ਫੁੱਲ,
ਅੱਛਾ।
20 ਕਿਲੋ ਚਵਾਇਆ ਹੋਇਆ ਵੈੜ ਨੇ।
20 ਲੀਟਰ ਦੁੱਧ ਦੀ ਬਾਈ ਕਹਿੰਦਾ ਆਪਾਂ ਜਿਹੜੀ ਜ਼ਿੰਮੇਵਾਰੀ ਲੈਣੇ, ਆਰਡਰ ਚੰਗਾ, ਥਣ ਥੁਣ ਚੰਗਾ।
ਇਧਰ ਕੱਚੇ ਚ ਤੋਰ ਦੇ ਮਾੜੀ ਜੀ, ਕੱਚੇ ਚ ਸਿੱਧੀ ਆਇਓ, ਸਾਂ ਮਾਰ ਕੇ ਦਿਖਾ ਦਿੰਦੇ ਜੀ।
ਥੋੜਾ ਪੱਕਾ ਜ਼ਰੂਰ ਮੰਨਦੀ ਹੈ ਲੈ।
ਆਪਾਂ ਇਹਦੇ ਨਾਲ ਨਹੁੰ ਬਣਵਾਏ ਹੋਇਆ ਬਾਬਾ ਜੀ, ਥੋੜੇ ਜਿਹੇ ਨਹੁੰ ਬਣਵਾਉਣ ਕਰਕੇ ਥੋੜਾ ਜਿਹਾ ਪੈਰਾਂ ਨਾਲ ਮੰਨਦੀ ਹੈਗੀ।
ਠੀਕ ਆ।
ਇੱਕ ਅੱਧੇ ਦਿਨ ਚ ਬਾਅਦ ਪੈਰ ਮਾੜੇ ਜਿਹੇ ਸੈੱਟ ਹੋ ਜਾਣਗੇ।
ਤੇ ਕੀ ਮੁੱਲ ਆ ਭਰਾ ਇਹਦਾ?
ਮੁੜ ਬਾਬਾ ਜੀ ਇਹ 65,000 ਦੀ ਵੈੜ ਦੇ ਦਿਆਂਗੇ ਆਪਾਂ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਿਆਂਗੇ, ਆਏ ਵੀਰ ਦਾ ਮੋੜਦੇ ਨਹੀਂ ਹੈਗੇ।
ਠੀਕ ਆ।
ਐ ਮੰਨੋ ਵੀ ਜੇ ਮਾੜੀ ਜਿਹੀ ਚ ਬੇਮੂਲੀ ਜਾਨ ਥੋੜੀ ਜਿਹੀ ਹੋਰ ਹੁੰਦੀ ਤਾਂ ਇਹ 80 85 ਵਾਲੀ ਵਹਿੜ ਹੈਗੀ।
ਠੀਕ ਆ।
ਥੋੜੀ ਜਿਹੀ ਪਤਲੀ ਕਰਕੇ ਆ, ਕੱਦ ਕੁੱਦ ਬਹੁਤ ਚੰਗਾ ਹੈਗਾ। ਦੁੱਧ ਨੂੰ ਤਾਂ ਐ ਮੰਨ ਲਓ ਜਿਹੜੇ ਡੈਰੀ ਫਾਰਮ ਵੀਰ ਕਰਦੇ ਆ ਜਾਂ ਭੈਣਾਂ ਨਵੇਂ ਡੈਰੀ ਫਾਰਮ ਕਰਦੀਆਂ ਨੇ, ਉਹਨਾਂ ਲਈ ਸੋਨਾ ਹੀ ਆ।
ਠੀਕ ਆ। ਕੱਦ ਚੰਗਾ ਬਈ, ਤੇ ਚਵਾਈ ਆ ਜਿਹੜੀ ਬਾਈ ਨੇ ਧਾਰਾ ਮਾਰ ਕੇ ਦਿਖਾਈ ਆ, ਚਵਾਈ ਚੁਈ ਚੰਗੀ ਆ, ਆਰਡਰ ਚੰਗਾ, ਥਣ ਥੁਣ ਚੰਗਾ ਲੱਗਿਆ ਗਾ।
ਬੜੀ ਟੌਪ ਕਲਾਸ ਆ ਜੀ ਪੂਰੀ। ਚਵਾਈ ਚੂਈ ਤਾਂ ਤੁਸੀਂ ਐ ਮੰਨ ਲਓ ਜਿਵੇਂ ਪਰਸੋਂ ਦੀ ਸੂਈ ਆ, ਕੋਈ ਇਹਨੂੰ ਬੱਚੇ ਦਾ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ, ਚਾਹੇ ਦੁਬਾਰੇ ਬਹਿ ਜਾਓ, ਉਹ ਵਿਚਾਰੀ ਨੂੰ ਲੱਤ ਛੱਡਦਾ ਤਾਂ ਪਤਾ ਹੀ ਨਹੀਂ ਹੈਗਾ ਜਮਾਂ ਹੀ।
ਠੀਕ ਆ ਬਈ। ਠੀਕ ਆ।
ਕੋਈ ਵੀ ਵੀਰ ਚਵਾਈ ਚੂਈ ਕਰਕੇ ਜਾਂ ਥਣ ਲੇਵੇ ਕਰਕੇ ਜਾਂ ਕੱਦ ਕਾਠ ਕਰਕੇ ਨਾ ਇਹਨੂੰ ਦੇਖਣ ਆਵੇ, ਚਾਹੇ ਆਨਲਾਈਨ ਹੀ ਮੰਗਾ ਲੇ, ਉਹ ਚੀਜ਼ ਦੀ ਆਪਣੀ ਗਾਰੰਟੀ ਆ ਪੂਰੀ ਫੁੱਲ।
ਠੀਕ ਆ। ਬਹੁਤ ਠੀਕ ਹੈ ਬਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ ਜੀ?
ਹਾਂ, ਸੂਆ ਦੂਜਾ ਬਾਬਾ ਜੀ, ਦਿਨ ਦਾ ਇੱਕ ਹਫ਼ਤਾ ਪਿਆ ਬਾਬਾ ਜੀ ਹਜੇ, ਗਰਮੈਸ਼ ਕਰਕੇ 2 ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਆ।
ਇਹ ਐ ਮੰਨ ਲਓ ਵੀ ਗਰਲੈਂਡੋ ਚ ਪੈਂਦੀ ਆ, ਜਿਹਨੂੰ ਆਪਾਂ 70% ਗਰਲੈਂਡੋ ਕਹਿ ਸਕਦੇ ਹਾਂ ਡਾਕਟਰ ਸਾਹਿਬ।
ਠੀਕ ਆ।
ਆ ਗਲ ਤੇ ਝਾਲਰ ਝੂਲਰ, ਲੇਵੇ ਦਾ ਡਿਜ਼ਾਈਨ ਸਾਰਾ ਗਰਲੈਂਡੋ ਵਾਲਾ ਗਾ।
ਫੇਸ ਬੜਾ ਕਮਾਲ ਆ।
ਕਈ ਵਾਰ ਵੀਰ ਕਹਿੰਦੇ ਵੀ ਪਿਓਰ ਗਰਲੈਂਡੋ ਹੈ ਨਹੀਂ ਗੀ, ਹੈ ਗਰਲੈਂਡੋ ਹੈ 70%।
70%। ਰੰਗ ਰੂਪ ਫੁੱਲ ਚੰਗਾ, ਜਾਤ ਬਰੀਡ ਫੁੱਲ ਤੇ ਡਿਮਾਂਡ ਆ ਜਿਹੜੀ ਬਈ ਇਸ ਕਲਰ ਦੀ ਤੇ ਰੰਗ ਰੂਪ ਦੀ ਬਹੁਤ।
ਵਰਗੀ ਪਈ ਲੇਵਾ ਦਿਖਾ ਦਿਓ,
ਲੇਵਾ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬਲ ਢਿੱਲਾਂ ਕਰਮ ਵਾਲੀ ਦੇ ਬਹੁਤ ਪਈਆਂ, ਰਾਜੀ ਰੂਜੀ ਫੁੱਲ ਆ ਹਨਾ
ਪੂਰੀ। ਮੈਂ ਕਿਹਾ ਟੌਪ ਆ ਜੀ ਅੱਜ ਦੇ ਟਾਈਮ ਦੀ, ਐ ਮੰਨ ਲਓ ਗਰਮੀਆਂ ਦਾ ਤੋਹਫਾ ਹੀ ਆ ਪੂਰਾ।
ਮੈਂ ਕਹਿੰਦਾ ਕਿਆ ਬਾਤ ਆ ਬਈ, ਜਮੀ ਨਹੀਂ ਮੰਨਦੀ ਗਰਮੀ ਗੁਰਮੀ ਤਾਂ,
ਪੂਰਾ ਵੀ ਨਹੀਂ ਕੋਈ ਚੇਤੇ ਵੀ ਨਹੀਂ ਗਰਮੀ ਵਾਲਾ ਤਾਂ।
ਚੰਗੀ ਆ, ਮੰਗ ਬਹੁਤ ਆ ਤੇ ਘੱਟ ਮੂੰਹੋਂ 6 ਦੰਦ।
6 ਦੰਦ ਆ ਬਾਬਾ ਜੀ ਇਹ, ਹਾਂ
ਠੀਕ ਆ। ਥਣ ਹਵਾਨਾ ਦਿਖਾ ਦੇ ਬਾਈ ਮੈਂ ਕਹਿੰਦਾ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਥਣ ਹਵਾਨੇ ਦੀ ਬਹੁਤ
ਤੇ ਕੀ ਮੁੱਲ ਆ ਭਰਾ ਇਹਦਾ? ਕੀ ਮੁੱਲ ਆ ਬਾਈ
ਇਹ ਬਾਬਾ ਜੀ? ਇਹ ਮੈਨੂੰ ਇਹਦਾ ਮੁੱਲ ਕਰਾਉਣ ਨੂੰ ਚਾਹੇ 70 ਕਰਾ ਲਓ, 75 ਕਰਾ ਲਓ ਜੀ। ਇਹ 67000 ਦੀ ਵੱਛੀ ਦੇ ਦਿਆਂਗੇ ਆਪਾਂ।
ਮੁੱਲ ਕਰਾਉਣ ਨੂੰ 70 ਕਰਾ ਲਓ, 75 ਕਰਾ ਲਓ,
20 ਕਿਲੋ ਦੁੱਧ ਚੋ ਸਕਦੇ ਹੋ ਤੁਸੀਂ।
ਠੀਕ ਆ।
18 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹਾਂ, 67000 ਰੁਪਿਆ ਬਾਈ ਕਹਿੰਦਾ, 67000 ਦੀ ਦੇ ਦਿਆਂਗੇ ਹਨਾ। ਥਣ ਥੁਣ ਬਹੁਤ ਚੰਗਾ, ਲੇਵਾ ਗਿੱਠ ਲੇਵਾ ਮੂੰਹ ਨੂੰ ਦਿਖਾਉਂਦੀ ਆ ਫੇਰ।
ਬੜਾ ਲੇਵਾ ਚੰਗਾ ਪਾਊਗੀ ਬਾਬਾ ਜੀ, ਬਾਹਲੀ ਵੱਡੀ ਬੁੱਢੀ ਵੱਛੀ ਆ, ਚੌੜੀ ਚੂੜੀ ਬਾਹਲੀ ਜ਼ਿਆਦੇ ਆ।
ਸਹੀ ਗੱਲ।
ਮੂੰਹ ਮਾ ਬਹੁਤ ਸੋਹਣਾ ਹੈਗਾ।
ਅੱਗੇ ਬਾਈ 4 ਨੰਬਰ।
4 ਨੰਬਰ ਦਾ ਤੋਹਫਾ ਹੀ ਆ ਜੀ।
ਮੈਂ ਕਹਿੰਦਾ ਕਿਆ ਬਾਤ ਆ ਬਈ, ਨਗੀਨਾ ਹੀ ਵਾਲਾ।
ਇਹ ਜਿਹੜਾ ਲੈ ਗਿਆ ਤੁਸੀਂ ਐ ਮੰਨ ਲਓ ਵੀ ਬਸ ਮਗਰ ਮੱਝਾਂ ਮੁੱਝਾਂ ਭੁੱਲ ਜੂਗੀ, ਹਾਂ ਮੱਝ ਤਾਂ ਰੱਖਣੀ ਨਹੀਂ ਘਰੇ ਨਹੀਂ ਬਾੜਨੀ ਜਿਹਦੇ ਬਾਗੀ ਇਹ।
ਯਾਦ ਕਰੋ। ਰਾਜੀ ਰੋਜੀ ਬਾਈ ਫੁੱਲ ਆ ਜਿੰਨੀ ਕਹਿ ਦੋ ਹੁਣ। ਕੱਦ ਵੱਡ ਬਹੁਤ ਚੰਗਾ, ਲੇਵਾ ਵੀ ਇਹਨੇ ਅੰਤਾਂ ਨਾਲ ਤਿਆਰ ਕਰਨਾ।
ਫਾਰਮ ਚੋਂ ਆਈ ਆ ਬਾਬਾ ਜੀ ਇਹ।
ਠੀਕ ਆ।
ਦੂਜਾ ਸੂਆ ਪਿਓਰ 6 ਦੰਦ ਦਾ।
ਦੂਜਾ ਸੂਆ ਪਿਓਰ 6 ਦੰਦ।
ਹਾਂ 10 ਦਿਨ ਬਾਕੀ ਨੇ, 24 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਔਨ ਰਿਕਾਰਡ ਆ ਪੂਰਾ।
ਠੀਕ ਆ।
ਜਰਸੀ ਦਾ ਇਹਦੇ ਸੀਮਨ ਲੱਗਿਆ ਹੋਇਆ ਹੁਣ।
ਠੀਕ ਆ। ਕੱਦ ਵੱਡ ਚੈੱਕ ਕਰ ਲਓ, ਜਾਤ ਬਰੀਡ ਫੁੱਲ ਆ ਬਾਈ, ਤੇ ਚਮਕ ਚਮਕ ਬੈਠ ਤੇ ਫੁੱਲ ਪਲੀ ਪਈ ਆ, ਜਿਵੇਂ ਕਹਿੰਦੇ ਢੱਠੇ ਵਾਂਗੂ ਰਾਜੀ ਆ ਬਾਈ।
ਬਾਬਾ ਜੀ ਮੈਂ ਕਿਹਾ ਬੜੀ ਚੰਗੀ ਆ ਜੀ।
ਕਿਆ ਬਾਤ ਆ, ਲੈ ਢਿੱਲਾਂ ਢੁੱਲਾਂ ਬਹੁਤ, ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂਗਾ।
ਬਹੁਤ ਟੌਪ ਕਲਾਸ ਵੱਛੀ ਅੱਜ ਦੇ ਸਮੇਂ ਦੀ, ਟੌਪਰ ਆ ਪੂਰੀ।
ਸਹੀ ਗੱਲ ਆ ਬਾਈ, ਟੌਪਰ ਆ ਪੂਰੀ। ਨਹੀਂ
ਫਾਰਮ ਵਾਲਾ ਵੀਰ ਲੈ ਜੇ ਜਾਂ ਘਰੇ ਚੋਣ ਵਾਲਾ ਲੈ ਜੇ, ਐ ਮੰਨ ਲਓ ਵੀ ਜੇ ਅੱਜ ਤੁਸੀਂ 2 ਲੱਖ ਵਾਲੀ ਮੱਝ ਤੇ ਇੱਕ ਪਾਸੇ ਇਹਨੂੰ ਲਾ ਦਿਓ, ਸਾਲ ਚ ਪ੍ਰੋਫਿਟ ਦੇਖ ਲਿਓ ਵੀ ਵੱਧ ਕਿਹੜੀ ਦਾ ਹੁੰਦਾ।
ਠੀਕ ਆ ਸਹੀ ਗੱਲ ਆ ਬਾਈ।
ਫੈਟ ਕੁਆਲਿਟੀ ਨੂੰ ਬਹੁਤ ਚੰਗੀ ਨਿਕਲੂਗੀ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਬਾਬਾ ਇਹ ਇਹਦਾ ਜਿਹੜਾ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾਓ, 75,000 ਦੀ ਆਪਾਂ ਵੱਛੀ ਦੇ ਦਿਆਂਗੇ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ,
85 ਕਰਾ ਲਓ, 90 ਕਰਾ ਲਓ, 75 ਦੀ ਹਾਂ ਨਾ ਦੇਣੀ ਆ।
75,000 ਦੀ ਬਹਿੜਾ ਜਿਹੜੀ ਦੇ ਦਾਂਗੇ। ਆਰਡਰ ਦੇਖੋ, ਗਿੱਠ ਲੇਵਾ ਮੂੰਹ ਨੂੰ ਤਿਆਰ ਕਰਦੀ ਹੁੰਦੀ ਆ, ਬਾਕੀ ਹਜੇ ਕੱਚੀ ਕੱਚੀ ਆ, ਦਿੱਖ ਬਹੁਤ ਸੋਹਣੀ ਰਹੀ ਜਾਂਦੀ ਆ ਤੇ ਤਿਆਰ ਹੋਏ ਨੇ ਬਹੁਤ ਹੋਣਾ। ਬਲਟ ਲਾ ਚੈੱਕ,
ਸੋਹਣਾ ਲੇਵਾ ਤਿਆਰ ਕਰਨਾ ਬਾਬਾ ਜੀ, ਠੰਡੀ ਤਾਂ ਇੰਨੀ ਆ ਨਾ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ,
ਜਿਵੇਂ ਫਾਰਮ ਦੀ ਵੱਛੀ ਆ, ਨਹੀਂ ਹੱਥ ਨਹੀਂ ਲਵਾਉਂਦੀ।
ਸਹੀ ਗੱਲ ਆ,
ਬੜੀ ਠੰਡੀ ਆ ਜੀ।
ਸਹੀ ਗੱਲ ਆ ਬਾਈ। ਅੱਗੇ ਵੀਰੇ ਲਾਸਟ 5 ਨੰਬਰ, ਕਿਹੜਾ ਸੂਆ?
ਪਲੂਣ ਆ ਜੀ, ਪਹਿਲਾ ਵੱਛੀ ਆ,
ਪਹਿਲਾ ਸੂਆ। ਲੇਵਾ ਕਮਾਲ ਹਨਾ, ਬੜਾ ਲੇਵਾ ਲਾਹੀ ਕੇ ਕਰਮ ਵਾਲੀ।
ਬੜਾ ਲੇਵਾ ਚੰਗਾ, ਤਿਆਰ ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਉਹਦੇ ਛੋਟਾ ਜਿਹਾ ਲੇਵਾ ਸੀ, ਨਿੱਕਾ ਜਿਹਾ ਇਹਦਾ।
ਠੀਕ ਆ।
ਉਹਦੇ ਕੱਚੀ ਬਾਹਲੀ ਸੀ ਅੱਜ ਤੋਂ 4 ਦਿਨ ਪਹਿਲਾਂ।
ਠੀਕ ਆ।
ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ, ਉਹਦੇ 'ਚ ਪਾਈ ਸੀ, ਉਹਦੇ ਕੱਚੀ ਬਾਹਲੀ ਸੀਗੀ।
ਠੀਕ ਆ।
ਆ ਦੇਖੋ, 4 ਦਿਨਾਂ 'ਚ ਹੀ ਲੇਵਾ ਭਰ ਗਈ। ਦੁੱਧ ਐ ਮੰਨ ਲਓ ਵੀ ਜਿਵੇਂ ਹੁਣ ਲੇਵਾ ਤਿਆਰ ਕਰਦੀ ਆਉਂਦੀ ਆ।
ਠੀਕ ਆ।
ਐ ਨਹੀਂ ਪਤਾ ਵੀ 25 ਕਿਲੋ ਨੂੰ ਹੱਥ ਲਾ ਲਵੇ, ਨਹੀਂ 20 ਕਿਲੋ ਦਾ ਖੁੱਲਾ ਹੀ ਦੇ ਦੂਗੀ।
20 ਲੀਟਰ ਦੁੱਧ ਬਾਈ ਕਹਿੰਦਾ।
ਮੈਂ ਉਹਦੇ ਦੇ ਲੇਵੇ ਦਾ ਮਤਲਬ ਡਿਜ਼ਾਈਨ ਦੇਖ ਕੇ ਮੈਨੂੰ ਐ ਸੀ, ਮੈਂ ਕਿਹਾ ਵੀ 15-16 ਕਿਲੋ ਦੁੱਧ ਦੇਊਗੀ। ਜਿਹੜਾ ਅੱਜ ਲੇਵਾ ਤਿਆਰ ਕਰਦੀ ਆਉਂਦੀ ਆ ਕਰਮ ਵਾਲੀ, ਐਂ ਲੱਗਦਾ ਵੀ 22-24 ਕਿਲੋ ਦਾ ਖੁੱਲਾ ਹੀ ਕੱਢ ਦੂਗੀ, 20 ਕਿਲੋ ਤਾਂ ਪਿਆ ਵੱਟਦੀ ਜਮਾ।
ਸਹੀ ਗੱਲ ਆ। ਲੇਵਾ ਬਈ ਬੜਾ ਕਮਾਲ ਦਾ, ਗਿੱਠ ਲੇਵਾ ਮੂੰਹ ਨੂੰ ਆ ਤੇ ਤਿਆਰੀ ਦੇਖੋ ਲੇਵੇ ਦੀ ਕਮਾਲ ਆ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਫੁੱਲ ਆ ਕਰਮ ਵਾਲੀ ਦੇ, ਤੇ ਚਵਾਈ ਦੀ ਵੀ ਚੰਗੀ ਨਿਕਲੂ ਹਨਾ।
ਬਾਹਲੀ ਚੰਗੀ ਆ ਜੀ। ਫੋੜ ਫੂਡ ਬਹੁਤ ਚੰਗੀ ਆ ਵੱਛੀ ਦੀ।
ਠੀਕ ਆ। ਤੇ ਕੀ ਮੁੱਲ ਆ ਭਰਾ ਇਹਦਾ?
ਬਾਬਾ ਜੀ, 65,000 ਦੀ ਵੱਛੀ ਦੇ ਦਿਆਂਗੇ ਆਪਾਂ, ਮੁੱਲ ਨਹੀਂ ਕੋਈ ਕਰਦੇ।
ਠੀਕ ਆ। 65,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮੁੱਲ ਨਹੀਂ ਕਰਨਾ। ਲੇਵਾ ਦੇਖੋ ਕਮਾਲ ਦਾ ਬਾਈ, ਹਜੇ ਕੱਚੀ ਆ, ਦਿਨ ਲੈਂਦੀ ਆ ਇੱਕ ਦੋ।
ਐ ਮੰਨ ਲਓ ਜੀ, ਅੱਜ ਦੇ ਸਮੇਂ ਦੀਆਂ ਮੱਝਾਂ ਹੀ ਨੇ ਇਹ।
ਮੱਝਾਂ ਹੀ ਨੇ।
ਬਸ ਮੱਝ ਐ ਮੰਨ ਲਓ ਵੀ ਜੇ 20 ਕਿਲੋ ਵਾਲੀ ਅੱਜ ਲੈਣੀ ਆ ਤਾਂ 3 ਲੱਖ ਤੋਂ ਘੱਟ ਨਹੀਂ ਮਿਲਦੀ।
ਸਹੀ ਗੱਲ ਆ ਬਾਈ।
ਇਹਨਾਂ ਦੀ ਫੈਟ ਕੁਆਲਿਟੀ ਵੀ ਬਹੁਤ ਚੰਗੀ ਰਹੂਗੀ ਸਾਰੀਆਂ ਗਾਵਾਂ ਦੀ। ਤੇ ਦੁੱਧ ਵੀ ਗਾਂ ਦਾ 12 ਮਹੀਨੇ 30 ਦਿਨ ਘਰੋਂ ਨਹੀਂ ਜਾਂਦਾ।
ਘਰੋਂ ਨਹੀਂ ਜਾਂਦਾ, ਸਹੀ ਗੱਲ ਆ ਬਾਈ। ਤੇ ਨਗ ਸੀਗੇ ਭਰਾ ਕੋਲੇ 5 ਤੇ ਪੰਜੇ ਦਿਖਾਤੇ ਬਾਈ, ਮੁੱਲ ਜਾਇਜ਼ ਲੱਗੇ।
ਕੱਲ੍ਹ ਨੂੰ ਆਪਣੇ ਕੋਲੇ ਹੋਰ ਆ ਜਾਣਗੀਆਂ 5-6 ਵਹਿੜਾਂ ਜੀ।
ਠੀਕ ਆ।
ਕੋਈ ਵੀ ਵੀਰ ਜਦੋਂ ਮਰਜ਼ੀ ਆਪਣੇ ਕੋਲੇ ਆਵੇ, ਆਪਣੇ ਕੋਈ ਇੱਕ ਦਿਨ ਮਾਲ ਵੇਚਣ ਦਾ ਨਹੀਂ ਹੈਗਾ। ਆਪਣੇ ਕੋਲੇ 12 ਮਹੀਨੇ 30 ਦਿਨ ਹਰ ਵਕਤ 10 ਗਾਵਾਂ ਖੜੀਆਂ ਹੀ ਰਹਿੰਦੀਆਂ ਨੇ, ਸਿਆਲ ਆ ਚਾਹੇ ਗਰਮੀ ਹੈ।
ਠੀਕ ਆ। ਠੀਕ ਆ ਬਾਈ, ਧੰਨਵਾਦ ਬਾਈ।